ਕਿ ਗੁਰਬਾਣੀ ਪੜ੍ਹ ਕੇ ਜਿਹੜੀ ਅੰਦਰਲੀ ਜਿਹੜੇ ਵਿਕਾਰ ਨੇ, ਜਿਹੜੀ ਹਉਮੈ ਹੈ, ਉਹ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਠੀਕ ਹੋ? ਆਨੰਦ ਮਾਣ ਰਹੇ ਹੋ? ਆਓ ਅਸੀਂ ਮਿਲ ਕੇ ਦਿਨ ਚਰਿਆ ਵਿੱਚੋਂ ਛੋਟੀ ਛੋਟੀ ਗੱਲਾਂ ਤੋਂ ਗੁਰੂ ਸਾਹਿਬ ਦੇ ਸਿਧਾਂਤਾਂ ਨੂੰ ਸਮਝਣ ਦਾ ਯਤਨ ਕਰੀਏ। ਮੇਰੀ ਬੇਨਤੀ ਹੈ, ਵੀਡੀਓ ਪੂਰੀ ਦੇਖਿਓ, ਸ਼ਾਇਦ ਮਹਾਰਾਜ ਕਿਰਪਾ ਕਰਨ, ਸਾਨੂੰ ਕੁਝ ਸਿੱਖਣ ਨੂੰ ਮਿਲੇ। ਕੁਝ ਦਿਨ ਪਹਿਲਾਂ ਨਾ ਦਾਸ ਦੇ ਕੰਨ ਬਿਲਕੁਲ ਬਲੌਕ ਹੋ ਗਏ ਸੀ, ਕੰਨਾਂ 'ਚ ਕੁਝ ਸੁਣਾਈ ਨਹੀਂ ਦੇ ਰਿਹਾ ਸੀ ਬਿਲਕੁਲ। ਕੀਰਤਨ ਦੀ ਸੇਵਾ ਤੇ ਵੀ ਬਹਿਣਾ ਤੇ ਜਦੋਂ ਆਪਣਾ ਸ਼ਬਦ ਹੀ ਅੰਦਰ ਨਹੀਂ ਜਾਣਾ ਨਾ, ਤਾਂ ਬੜਾ ਅਧੂਰਾ ਜਿਹਾ ਕੰਮ ਲੱਗਣਾ। ਤੇ ਦਾਸ ਡਾਕਟਰ ਕੋਲ ਗਿਆ, ਡਾਕਟਰ ਸਾਹਿਬ ਨੂੰ ਦੱਸਿਆ, ਡਾਕਟਰ ਸਾਹਿਬ ਨੇ ਇੱਕ ਦਵਾਈ ਦਿੱਤੀ ਔਰ ਡਾਕਟਰ ਸਾਹਿਬ ਨੇ ਕਿਹਾ ਕਿ ਭਾਈ, ਇਹ ਦਵਾਈ ਨੂੰ ਚਾਰ, ਮੈਲ ਕਾਫੀ ਭਰੀ ਹੋਈ ਹੈ ਕੰਨਾਂ ਦੇ ਵਿੱਚ, ਤੇ ਇਹਨੂੰ ਲਗਭਗ ਦਿਨ 'ਚ 5 ਤੋਂ 6 ਵਾਰੀ ਚਾਰ ਚਾਰ ਬੂੰਦਾਂ ਪਾਓਗੇ ਤੇ ਫਿਰ 5 ਦਿਨ ਬਾਅਦ ਆ ਕੇ ਮਿਲੋ। ਮੈਂ ਕਿਹਾ, ਡਾਕਟਰ ਸਾਹਿਬ, ਫਿਰ ਇਹ ਬੂੰਦਾਂ ਪੈਣਗੀਆਂ ਤੇ ਸਫਾਈ ਕਦੋਂ ਕਰੋਗੇ? ਉਹ ਕਹਿੰਦੇ, ਜਦੋਂ ਹਜੇ ਕੀ ਹੋ ਗਿਆ, ਮੈਲ ਤੇ ਉਹ ਜਿਹੜੀ ਵੈਕਸ ਹੁੰਦੀ ਆ, ਉਹ ਅੰਦਰ ਇਕੱਠੀ ਹੋ ਹੋ ਕੇ ਇੰਨੀ ਜੰਮ ਚੁੱਕੀ ਹੈ ਕਿ ਹਜੇ ਕੱਢਣੀ ਔਖੀ ਹੈ। ਜੇ ਜ਼ਿਆਦਾ ਜ਼ੋਰ ਲਾਵਾਂਗੇ ਤੇ ਤੁਹਾਨੂੰ ਦਰਦ ਹੋਏਗੀ, ਤੇ ਇਸ ਕਰਕੇ ਦਵਾਈ ਪਾ ਕੇ ਆਓ, ਉਹਦੇ ਨਾਲ ਮੈਲ ਥੋੜ੍ਹੀ ਢਿੱਲੀ ਹੋ ਜਾਏਗੀ। ਕਹਿੰਦੇ, ਫਿਰ ਕੀ ਹੈ, ਜਦੋਂ ਆਓਗੇ ਤੇ ਆਪਾਂ ਉਹਨੂੰ ਬੜੇ ਆਰਾਮ ਨਾਲ ਕੱਢ ਲਾਂਗੇ। ਮੈਂ ਕਿਹਾ, ਠੀਕ ਹੈ ਜੀ। ਮੈਂ ਡਾਕਟਰ ਸਾਹਿਬ ਦੇ ਕਹਿਣ ਤੇ ਰੋਜ਼ ਇਹ ਕੰਮ ਕਰਨਾ ਸ਼ੁਰੂ ਕੀਤਾ। ਕਰਦੇ ਕਰਦੇ ਜਦੋਂ ਦਿਨ ਬੀਤੇ ਤੇ ਦੇਖਿਆ ਕਿ ਇੱਥੇ ਜਿਹੜਾ ਮੈਲ ਥੋੜ੍ਹੀ ਢਿੱਲੀ ਹੋਣੀ ਹੈ, ਮੈਂ ਹਲਕੀ ਜਿਹੀ ਬਾਹਰ ਆਣੀ ਵੀ ਸ਼ੁਰੂ ਹੋ ਗਈ ਹੈ। ਫਿਰ ਦਾਸ ਡਾਕਟਰ ਸਾਹਿਬ ਕੋਲ ਗਿਆ ਤੇ ਡਾਕਟਰ ਸਾਹਿਬ ਨੂੰ ਬੇਨਤੀ ਕੀਤੀ ਕਿ ਡਾਕਟਰ ਸਾਹਿਬ, ਮੈਨੂੰ ਲੱਗਦਾ ਮੈਲ ਨਾ ਹੁਣ ਇਹ ਲੱਗ ਰਹੀ ਹੈ ਕਿ ਇੱਥੇ ਕੰਨਾਂ 'ਚ ਕਾਫੀ ਬਾਹਰ ਨੂੰ ਆ ਰਹੀ ਹੈ, ਤੇ ਤੁਸੀਂ ਕਰੋ ਕਿਰਪਾ। ਤੇ ਡਾਕਟਰ ਸਾਹਿਬ ਨੇ ਉਦੋਂ ਧਿਆਨ ਨਾਲ ਦੇਖਿਆ ਤੇ ਉਹਨਾਂ ਨੇ ਇੱਕ ਇੰਜੈਕਸ਼ਨ ਜਿਹਾ ਪਤਾ ਨਹੀਂ ਲੈ ਕੇ ਕੰਨ 'ਚ ਪਾ ਕੇ ਜ਼ੋਰ ਨਾਲ ਉਹਨੂੰ ਪ੍ਰੈਸ ਕੀਤਾ। ਤੇ ਜਿੱਦਾਂ ਹੀ ਉਹਨਾਂ ਨੇ ਜ਼ੋਰ ਨਾਲ ਪ੍ਰੈਸ ਕੀਤਾ ਨਾ, ਤੇ ਥੱਲੇ ਕੋਈ ਉਹਨਾਂ ਨੇ ਭਾਂਡਾ ਜਿਹਾ ਫੜਾਇਆ ਹੋਇਆ ਸੀ, ਉਹਦੇ ਵਿੱਚੋਂ ਸਾਰੀ ਗੰਦਗੀ ਬਾਹਰ ਐਦਾਂ ਸਾਫ਼ ਨਿਕਲ ਕੇ ਆਈ ਔਰ ਜੋ ਕੰਨ ਬੰਦ ਸੀ, ਅਚਾਨਕ ਐਦਾਂ ਖੁੱਲ੍ਹੇ ਕਿ ਛੋਟੀ ਛੋਟੀ ਆਵਾਜ਼ ਵੀ ਸੁਣਾਈ ਦੇਣੀ ਸ਼ੁਰੂ ਹੋ ਗਈ। ਸਾਰੀ ਉਹ ਜੋ ਕੰਨ ਦੀ ਗੰਦਗੀ, ਵੈਕਸ ਵਗੈਰਾ ਸਭ ਉਹ 'ਚ ਗਿਰੀ ਤੇ ਉਹਨਾਂ ਨੇ ਕਿਹਾ, ਜਾਓ। ਮੈਂ ਕਿਹਾ, ਜੀ ਹੁਣ? ਕਹਿੰਦੇ, ਹੁਣ ਬਸ ਠੀਕ ਹੋ, ਜਾਓ ਹੁਣ ਆਨੰਦ ਲਓ ਤੇ ਅੱਗੇ ਤੋਂ ਧਿਆਨ ਰੱਖਣਾ, ਰੋਜ਼-ਰੋਜ਼ ਇਹਨੂੰ ਇਹਦੇ ਵਿੱਚ ਬਡਸ ਨਾਲ ਜਾਂ ਕਿਸੇ ਤਰੀਕੇ ਨਾਲ ਇਹਨੂੰ ਰੂਈ ਨਾਲ ਇਹਨੂੰ ਇਸ਼ਨਾਨ ਤੋਂ ਬਾਅਦ ਇਹਨੂੰ ਸਾਫ਼ ਕਰ ਲਿਆ ਕਰੋ, ਜਿਹਦੇ ਕਰਕੇ ਵੈਕਸ ਨਾ ਜੰਮੇ। ਵੈਕਸ ਨਾਲ ਫਿਰ ਮੈਲ ਇਕੱਠੀ ਹੋ ਜਾਂਦੀ ਹੈ, ਫਿਰ ਦਿੱਕਤ ਹੁੰਦੀ ਹੈ। ਮਨ 'ਚ ਵਿਚਾਰ ਆਈ, ਮੈਂ ਕਿਹਾ, ਦੇਖੋ, ਗੁਰੂ ਸਾਹਿਬ ਸਾਨੂੰ ਕਿੱਥੇ ਕਿੱਥੇ ਕੀ ਕੀ ਸਿਖਾਉਣ ਦਾ ਯਤਨ ਕਰਦੇ ਨੇ। ਦੇਖੋ, ਹੁਣ ਉੱਥੇ ਵੈਕਸ ਦੇ ਕਾਰਨ ਮੈਨੂੰ ਬਾਹਰਲੀ ਆਵਾਜ਼ਾਂ ਨਹੀਂ ਸੁਣਾਈ ਦੇ ਰਹੀਆਂ, ਪਰ ਅੰਦਰ ਮੈਲ ਦੇ ਕਾਰਨ, ਹਉਮੈ ਦੀ ਮੈਲ ਦੇ ਕਾਰਨ ਮੈਨੂੰ ਅੰਦਰਲੀ ਆਵਾਜ਼ ਸੁਣਾਈ ਨਹੀਂ ਦੇ ਰਹੀ, ਮੇਰੇ ਪਰਮਾਤਮਾ ਦੀ ਆਵਾਜ਼ ਸੁਣਾਈ ਨਹੀਂ ਦੇ ਰਹੀ। ਔਰ ਕਰਨਾ ਕੀ ਹੈ? ਕਰਨਾ ਕੁਛ ਨਹੀਂ ਹੈ, ਸਿਰਫ ਗੁਰੂ ਕੋਲ ਜਾਣਾ ਹੈ, ਗੁਰੂ ਸਾਹਿਬ ਨੂੰ ਜਾ ਕੇ ਬੇਨਤੀ ਕਰਨੀ ਹੈ, ਮਹਾਰਾਜ ਜੀ ਕਿਰਪਾ ਕਰੋ, ਆਹ ਜਿਹੜੀ ਮੈਲ ਹੈ ਨਾ, ਇਹ ਮੇਰੇ ਅੰਦਰ ਜਿਹੜੀ ਭਰੀ ਪਈ ਹੈ, ਇਹ ਜੋ ਮੇਰਾ ਅੰਦਰ ਬੰਦ ਹੋਇਆ ਪਿਆ, ਬਲੌਕੇਜ ਹੋਈ ਪਈ ਹੈ, ਮੈਂ ਤੁਹਾਡੀ ਆਵਾਜ਼ ਨਹੀਂ ਸੁਣ ਪਾ ਰਿਹਾ, ਇਹਦਾ ਕੁਛ ਹੀਲਾ ਕਰੋ। ਤੇ ਫਿਰ ਗੁਰੂ ਸਾਹਿਬ ਨੇ ਸਾਨੂੰ ਕੀ ਬਚਨ ਕੀਤਾ? ਗੁਰੂ ਸਾਹਿਬ ਬਚਨ ਕਰਦੇ ਨੇ, ਗੁਰਬਾਣੀ ਸੁਣ ਮੈਲ ਗਵਾਏ, ਸਹਿਜੇ ਹਰ ਨਾਮ ਮਨ ਵਸਾਏ। ਕਹਿੰਦੇ ਵੀ ਰੋਜ਼ ਬਾਣੀ ਪੜ੍ਹੀ ਜਾਓ। ਜਿਹੜੀ ਬੂੰਦਾਂ ਦਿੱਤੀਆਂ ਸੀ ਨਾ ਕੰਨ 'ਚ ਪਾਉਣ ਵਾਸਤੇ ਪੰਜ ਪੰਜ ਛੇ ਛੇ ਵਾਰੀ, ਵੈਸੇ ਤਾਂ ਉਹ ਨਾਰਮਲ ਇੱਕ ਜਾਂ ਦੋ ਵਾਰੀ ਪਾਈ ਦੀਆਂ, ਪਰ ਕੰਨ ਜ਼ਿਆਦਾ ਬਲੌਕੇਜ ਸੀ, ਇਸ ਕਰਕੇ ਛੇ ਛੇ ਵਾਰੀ ਕਿਹਾ। ਤੇ ਬਿਲਕੁਲ ਇਸੇ ਤਰ੍ਹਾਂ ਸਾਡੇ ਅੰਦਰ ਪਤਾ ਨਹੀਂ ਜਨਮਾਂ ਜਨਮਾਂਤਰਾਂ ਦੀ ਕਿੰਨੀ ਮੈਲ ਭਰੀ ਪਈ ਆ ਹਉਮੈ ਦੀ, ਵਿਕਾਰਾਂ ਦੀ। ਤੇ ਉਹਨੂੰ ਵੀ ਹੁਣ ਦੂਰ ਕਰਨ ਵਾਸਤੇ ਵੱਧ ਤੋਂ ਵੱਧ ਸਾਨੂੰ ਦਵਾਈ ਪਾਣੀ ਪਏਗੀ ਨਾ। ਹੁਣ ਸਾਡੇ ਲਈ ਦਵਾਈ ਹੈ ਗੁਰਬਾਣੀ। ਕਹਿੰਦੇ ਰੋਜ਼ ਪਾਈ ਜਾਓ, ਪਾਈ ਜਾਓ, ਪਾਈ ਜਾਓ। ਫਿਰ ਕੀ ਹੋਏਗਾ? ਫਿਰ ਇੱਕ ਦਿਨ ਜਦੋਂ ਤੁਸੀਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਆਪਾ ਵਾਰ ਕੇ ਮਹਾਰਾਜ ਨੂੰ ਕਹੋਗੇ ਨਾ, ਮਹਾਰਾਜ, ਤੁਹਾਨੂੰ ਥੋੜ੍ਹਾ ਜਿਹਾ ਜਿਵੇਂ ਇੱਥੇ ਪਤਾ ਲੱਗਣਾ ਸ਼ੁਰੂ ਹੋ ਗਿਆ ਸੀ ਨਾ, ਵੈਕਸ ਜਿਹੀ ਹੱਥ 'ਚ ਆ ਰਹੀ ਹੈ, ਐਵੇਂ ਤੁਹਾਨੂੰ ਹੌਲੀ ਹੌਲੀ ਮਹਿਸੂਸ ਹੋਣਾ ਸ਼ੁਰੂ ਹੋ ਜਾਏਗਾ ਕਿ ਗੁਰਬਾਣੀ ਪੜ੍ਹ ਕੇ ਜਿਹੜੀ ਅੰਦਰਲੀ ਜਿਹੜੇ ਵਿਕਾਰ ਨੇ, ਜਿਹੜੀ ਹਉਮੈ ਹੈ, ਉਹ ਸਾਨੂੰ ਪਤਾ ਲੱਗਣੀ ਸ਼ੁਰੂ ਹੋ ਗਈ ਹੈ, ਉਹ ਬਾਹਰ ਆਣੇ ਸ਼ੁਰੂ ਹੋ ਗਏ ਨੇ। ਜਿਵੇਂ ਅਸੀਂ ਕੋਈ ਬਚਨ ਕੀਤਾ ਕਿਸੇ ਨੂੰ ਆਪਣੀ ਮੈਂ ਵਾਸਤੇ, ਤੇ ਸਾਨੂੰ ਪਤਾ ਲੱਗ ਜਾਂਦਾ, ਯਾਰ ਇਹ ਤਾਂ ਮੈਂ ਹਉਮੈ ਵਿੱਚ ਬੋਲ ਪਿਆ। ਉਹ ਚੀਜ਼ ਸਾਨੂੰ ਪਤਾ ਲੱਗ ਜਾਏਗੀ। ਉਹਦੇ ਨਾਲ ਕੀ ਹੋਏਗਾ? ਉਹਦੇ ਨਾਲ ਫਿਰ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗੇ ਕਿ ਜਦੋਂ ਅਰਦਾਸ ਕਰੋਗੇ, ਮਹਾਰਾਜ ਜੀ ਹੁਣ ਕਿਰਪਾ ਕਰੋ, ਹਉਮੈ ਦਾ ਨਿਸਤਾਰਾ ਕਰੋ, ਤੇ ਗੁਰੂ ਸਾਹਿਬ ਨੇ ਨਾਮ ਰੂਪੀ ਜਲ ਐਸਾ ਇੱਕ ਵਾਰੀ ਅੰਦਰ ਮਾਰਨਾ ਹੈ ਨਾ, ਉਹ ਸਾਰੀ ਹਉਮੈ ਦੀ ਮੈਲ ਬਾਹਰ ਆ ਕੇ ਗਿਰ ਪੈਣੀ। ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ ਵਾਲੀ ਕਿਰਪਾ ਹੋ ਜਾਣੀ। ਫਿਰ ਜਿਵੇਂ ਦਾਸ ਨੂੰ ਬਾਹਰ ਦੀ ਆਵਾਜ਼ਾਂ ਸਾਰੀਆਂ ਸੁਣਾਈ ਦੇਣੀਆਂ ਸ਼ੁਰੂ ਹੋ ਗਈਆਂ ਸੀ ਨਾ, ਐਵੇਂ ਹੀ ਜਦੋਂ ਗੁਰੂ ਨੇ ਨਾਮ ਰੂਪੀ ਜਲ ਤੁਹਾਡੇ ਅੰਦਰ ਪੂਰਾ ਪਾਣਾ ਹੈ, ਫਿਰ ਤੁਹਾਨੂੰ ਅੰਦਰਲੀ ਆਵਾਜ਼, ਤੁਹਾਡੇ ਅੰਦਰ ਜਿਹੜਾ ਵਾਹਿਗੁਰੂ ਬੈਠਾ ਹੈ, ਤੁਹਾਨੂੰ ਉਹ ਸੁਣਾਈ ਦੇਣਾ ਸ਼ੁਰੂ ਹੋ ਜਾਏਗਾ। ਫਿਰ ਸਮਝ ਲਓ, ਜੇ ਇੱਕ ਵਾਰੀ ਉਹਦੀ ਆਵਾਜ਼ ਸੁਣਾਈ ਦੇਗੀ ਤੇ ਸਮਝ ਲਓ ਫਿਰ ਤਾਂ ਨਾਨਕ ਅਨੰਦ ਹੈ ਧੁਨੀ ਦਰ ਵੱਜਦੇ ਮਿਲਿਆ ਹਰ ਸੋਈ। ਇੰਨੀ ਕੁ ਸੇਵਾ ਪ੍ਰਵਾਨ ਕਰਨੀ ਜੀ। ਬੇਨਤੀ ਕਰਦੇ ਹਾਂ, ਹੋਈਆਂ ਬੇਅੰਤ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਕੋਈ ਗੱਲ ਚੰਗੀ ਲੱਗੀ ਹੋਵੇ ਤੇ ਮੇਰੇ ਪਾਤਸ਼ਾਹ ਦੇ ਬਚਨ ਸਮਝ ਕੇ ਕੋਲ ਰੱਖ ਲਿਓ। ਕੋਈ ਗੱਲ ਮਾੜੀ ਲੱਗੀ ਹੋਵੇ ਤੇ ਮੂਰਖ ਦੀ ਮੂਰਖਤਾ ਸਮਝ ਕੇ ਦਾਸ ਦੀ ਝੋਲੀ ਵਿੱਚ ਪਾ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।